ਬਾਬਾ ਚੁੱਲ੍ਹਾ ਲਾਈਵ ਲੱਗੇ ਹੋਏ ਨੇ ਅਮਨ। ਬਾਕੀ ਬਾਈ ਨਾਲ ਗੱਲ ਕਰਦੇ ਆਂ। ਦੱਸੋ ਬਾਈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਘਾਹ ਬਹੁਤ ਵੱਡਾ ਵੱਡਾ ਹੋ ਚੁੱਕਿਆ ਸੀ, ਦਿਖਾ ਦਿਓ। ਤੇ ਆਪਾਂ ਅੱਜ ਲੱਗੇ ਸੀਗੇ ਚਾਰ ਕੁ ਵਜੇ, ਇੱਧਰੋਂ ਇੰਨਾ ਕੁ ਕੱਢ ਲਿਆ, ਇੱਥੇ ਕੁ ਤੱਕ ਪਹੁੰਚੇ ਆ। ਤੇ ਬਾਬੇ ਦਾ ਧੰਨਵਾਦ ਆ ਜੀ। ਤੇ ਆਪਾਂ ਨੂੰ ਚਿੱਬੜ ਵੀ ਦਿੱਤੇ ਆ, ਕਹਿੰਦਾ ਅੱਜ ਚਟਨੀ ਬਣਾ ਕੇ ਖਾਇਓ। ਬਾਬੇ ਦੇ ਬਾਬੇ ਦੇ ਦਰ ਤੋਂ ਮਿਲੇ ਨੇ, ਧੰਨਵਾਦ ਆ ਜੀ, ਸ਼ੁਕਰੀਆ। ਵੇਲ ਸੀਗੀ ਇਹਦੇ ਵਿੱਚ ਡਿੱਗੀ ਹੋਈ, ਉਹਦੇ ਚੋਂ ਮਿਲ ਗਏ ਮੈਨੂੰ। ਬਸ ਸੇਵਾ ਕਰਾਈ ਜਾਂਦਾ ਜੀ ਮਾਲਕ। ਮੈਂ ਤਾਂ ਆਪਦੇ ਜਿਹੜੇ ਮੇਰੇ ਦੋਸਤ ਮਿੱਤਰ ਨੇ ਉਹਨਾਂ ਨੂੰ ਵੀ ਮੈਂ ਕਹਿਣਾ ਗਾ ਵੀ ਸ਼ਾਮ ਦੇ ਸਮੇਂ ਘੰਟਾ ਖੰਡ ਕੱਢਿਆ ਕਰੋ, ਗੁਰੂ ਘਰ ਆਇਆ ਕਰੋ। ਆਪਣੀ ਵਿਰਾਸਤ ਆ ਬਾਬਾ ਚੁੱਲ੍ਹਾ ਸਾਹਿਬ ਗੁਰਦੁਆਰਾ, ਆਪਾਂ ਇਹਨੂੰ ਬਣਾਈਏ। ਤੇ ਬਾਕੀ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ, ਜਿੰਨੇ ਵੀ ਸਾਡੇ ਲੀਡਰ ਸਮਾਨ ਹੋਰ ਵਧੀਆ ਜਿਨ੍ਹਾਂ ਦੇ ਅੰਡਰ ਆ ਬਾਬਾ ਚੁੱਲ੍ਹਾ ਸਾਹਿਬ ਗੁਰਦੁਆਰਾ, ਬਾਹਰੋਂ ਲਪਾਈ ਕਰਾਈ ਜਾਵੇ, ਵਧੀਆ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਮਾਲਕ ਸੇਵਾ ਕਰਾਈ ਜਾਂਦਾ ਬਾਬਾ ਨਾਨਕ, ਧੰਨਵਾਦ ਉਹਨਾਂ ਦਾ ਜੀ।